ਸੋ ਅੱਜ ਸ਼ਹਿਰ ਮੋਰਿੰਡੇ ਲਈ ਇੱਕ ਬਹੁਤ ਵੱਡਾ ਦਿਨ ਸੀ, ਕਿਉਂਕਿ ਡੀਸਿਲਟਿੰਗ ਮਸ਼ੀਨ, ਜੋ ਕਿ ਸੀਵਰੇਜ ਦੇ ਵਿੱਚ ਬਹੁਤ ਲਾਭਦਾਇਕ ਹੁੰਦੀ ਹੈ, ਅੱਜ ਸ਼ਹਿਰ ਮੋਰਿੰਡੇ ਦੇ ਵਿੱਚ ਆ ਚੁੱਕੀ ਹੈ। ਅੱਜ ਉਹਦਾ ਉਦਘਾਟਨ ਕੀਤਾ ਗਿਆ। ਸੋ ਮੈਂ ਆਮ ਆਦਮੀ ਪਾਰਟੀ ਦੇ ਉੱਘੇ ਆਗੂ ਨਵਦੀਪ ਸਿੰਘ ਟੋਨੀ ਤੋਂ ਜਾਣਨਾ ਚਾਹੂੰਗਾ ਵੀ ਇਹ ਸਭ ਕਿਸ ਤਰ੍ਹਾਂ ਹੋਇਆ, ਕਿੱਦਾਂ ਪੋਸੀਬਲ ਹੋਇਆ, ਕਿਹਦੀ ਦੇਖ ਰੇਖ ਦੇ ਵਿੱਚ ਹੋਇਆ ਇਹ ਕੰਮ। ਹਾਂਜੀ ਟੋਨੀ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਕਾਫੀ ਸਮੇਂ ਤੋਂ ਅਸੀਂ ਸ਼ਹਿਰ ਦੇ ਵਿੱਚ ਗਲੀ ਗਲੀ ਘੁੰਮ ਕੇ ਦੇਖਿਆ ਵੀ ਸਮੱਸਿਆ ਹੈ ਕਿੱਥੇ ਆ। ਸਾਡੇ ਨਗਰ ਕੌਂਸਲ ਦੇ ਪ੍ਰਧਾਨ ਬੈਠੇ ਨੇ ਜਗਦੇਵ ਬਿੱਟੂ ਜੀ। ਅਸੀਂ ਮਹੱਲੇ ਮਹੱਲੇ ਜਾ ਕੇ ਪਤਾ ਕੀਤਾ ਵੀ ਹਰੇਕ ਜਗ੍ਹਾ ਜਿੱਥੇ ਵੀ ਜਾਂਦੇ ਤੇ ਸੀਵਰੇਜ ਚੋਕ ਹੈ, ਚਾਹੇ ਉਹ ਬੱਸ ਅੱਡੇ ਦਾ ਪਿਛਲਾ ਪਾਸਾ ਹੋਵੇ, ਚਾਹੇ ਰੈਸਟ ਹਾਊਸ ਹੋਵੇ, ਚਾਹੇ ਉਹ ਜੋਗੀਆਂ ਵਾਲਾ ਮਹੱਲਾ, ਪੁਰਾਣਾ ਬਸੀ ਰੋਡ, ਇੱਥੋਂ ਤੱਕ ਕਿ ਸਾਡਾ ਜਿਹੜਾ ਮੇਨ ਬਾਜ਼ਾਰ ਦਾ ਸੀਵਰ ਹੈ, ਇਹ ਵੀ ਤਕਰੀਬਨ 20-25 ਸਾਲ ਪੁਰਾਣਾ ਜਿਹੜਾ ਪਿਆ ਹੋਇਆ ਹੈ। ਇਹਨਾਂ ਦੀ ਕਦੇ ਵੀ ਅੱਜ ਤੱਕ ਸਫਾਈ ਨਹੀਂ ਹੋਈ। ਤੇ ਅਸੀਂ ਇੱਕ ਦਿਨ ਸਾਡੇ ਸੀਵਰੇਜ ਬੋਰਡ ਦੇ ਚੇਅਰਮੈਨ ਡਾਕਟਰ ਸੰਨੀ ਆਹਲੂਵਾਲੀਆ ਜੀ ਨੂੰ ਬੇਨਤੀ ਕੀਤੀ ਸੀਗੀ ਵੀ ਸਾਡਾ ਜਿਹੜਾ ਮਸਲੇ ਦਾ ਹੱਲ ਹੈ, ਇਹ ਬਹੁਤ ਵੱਡੇ ਪੱਧਰ ਤੇ ਹੋਣਾ ਹੈ, ਵੀ ਤੁਸੀਂ ਇਹਦੇ ਵਿੱਚ ਇਨਵੋਲਵ ਹੋ। ਤਾਂ ਡਾਕਟਰ ਸਾਹਿਬ ਨੇ ਸਾਡੀ ਬੇਨਤੀ ਨੂੰ ਸਵੀਕਾਰ ਕਰਦੇ ਹੋਏ ਮੋਰਿੰਡੇ ਵਿੱਚ ਸੀਵਰੇਜ ਬੋਰਡ ਦੇ ਚੀਫ ਸਾਡੇ ਗੁਰਿੰਦਰਪਾਲ ਜੀ, ਜਿਹੜੇ ਕਿ ਪੰਜਾਬ ਦੇ ਸਭ ਤੋਂ ਵੱਡੇ ਅਫਸਰ ਨੇ ਇਸ ਮਹਿਕਮੇ ਦੇ, ਉਹ ਆਏ ਤੇ ਬਾਕੀ ਸਾਰੀ ਟੀਮ ਸਾਡੇ ਸ਼ਹਿਰ ਵਿੱਚ ਆਈ ਤੇ ਉਹਨਾਂ ਨੇ ਦੂਜੇ ਦਿਨ ਹੀ ਚੰਡੀਗੜ੍ਹ ਵਿੱਚ ਸਾਰੇ ਅਫਸਰਾਂ ਦੀ ਮੀਟਿੰਗ ਸੱਦੀ। ਉੱਥੇ ਸਾਰੇ ਮੋਰਿੰਡੇ ਦਾ ਨਕਸ਼ਾ ਬਣਾਇਆ ਵੀ ਕਿੱਥੇ ਕਿੱਥੇ ਸੀਵਰੇਜ ਚੋਕ ਹੈ। ਉਹਦੇ ਲਈ ਸਾਡੇ ਐਮਐਲਏ ਸਾਹਿਬ ਨੇ ਸਾਡੀ ਨਗਰ ਕੌਂਸਲ ਨੂੰ ਨਿਰਦੇਸ਼ ਦਿੱਤੇ, ਸਾਡੇ ਪ੍ਰਧਾਨ ਜੀ ਬੈਠੇ ਨੇ, ਇਹਨਾਂ ਦੀ ਰਹਿਨੁਮਾਈ ਵਿੱਚ ਇੱਥੇ ਪਿਛਲੀ ਜਿਹੜੀ ਮੀਟਿੰਗ ਹੋਈ ਪਿਛਲੇ ਮਹੀਨੇ, ਉਹਦੇ ਵਿੱਚ ਮਤਾ ਪਾਇਆ ਗਿਆ ਵੀ 50 ਲੱਖ ਰੁਪਈਆ ਸੀਵਰੇਜ ਦੀ ਡੀਸਿਲਟਿੰਗ ਲਈ ਉਹ ਰਾਖਵਾਂ ਰੱਖਿਆ। ਤੇ ਅੱਜ ਬਹੁਤ ਹੀ ਜਿਹਨੂੰ ਕਹਿੰਦੇ ਆ ਵੀ ਖੁਸ਼ੀਆਂ ਭਰਿਆ ਦਿਨ ਆ ਵੀ ਅੱਜ ਸ਼ਹਿਰ ਵਿੱਚ ਪਹਿਲੀ ਵਾਰ ਡੀਸਿਲਟਿੰਗ ਹੋਣ ਜਾ ਰਹੀ ਹੈ, ਜਿਹਨੂੰ ਕਿ ਆਪਾਂ ਕਹਿੰਦੇ ਆ ਵੀ ਸੀਵਰੇਜ ਦੀ ਸਫਾਈ ਹੋਣ ਜਾ ਰਹੀ ਹੈ, ਜਿਹਦੇ ਲਈ ਬਾਹਰੋਂ ਕਿਰਾਏ ਤੇ ਪ੍ਰਾਈਵੇਟ ਕੰਪਨੀਆਂ ਤੋਂ ਵੱਡੀਆਂ ਮਸ਼ੀਨਾਂ ਮੰਗਾਈਆਂ ਗਈਆਂ ਤੇ ਅੱਜ ਉਹਨਾਂ ਨੇ ਸ਼ਹਿਰ ਦੇ ਮੇਨ ਬਾਜ਼ਾਰ ਤੋਂ ਇਸ ਦੀ ਜਿਹੜਾ ਉਦਘਾਟਨ ਹੈ, ਸਾਡੇ ਨਗਰ ਕੌਂਸਲ ਦੇ ਪ੍ਰਧਾਨ ਜਗਦੇਵ ਸਿੰਘ ਬਿੱਟੂ ਜੀ ਨੇ ਕੀਤਾ ਹੈ। ਤੇ ਇਸ ਵਿੱਚ ਸਾਡੇ ਕਾਰਜ ਸਾਧਕ ਅਫਸਰ ਪਰਮਿੰਦਰ ਭੱਟੀ ਜੀ ਤੇ ਸਾਡੇ ਸਾਰੀ ਆਮ ਆਦਮੀ ਪਾਰਟੀ ਦੀ ਲੋਕਲ ਲੀਡਰਸ਼ਿਪ ਤੇ ਸਾਡੇ ਐਮਸੀ ਸਾਹਿਬਾਨ ਇਸ ਵਿੱਚ ਸ਼ਾਮਲ ਹੋਏ। ਤੇ ਅਸੀਂ ਸਾਡੇ ਪ੍ਰਧਾਨ ਜੀ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਹੜੇ ਕਿ ਪੈਰ ਪੈਰ ਤੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲਦੇ ਆ। ਜਿਨ੍ਹਾਂ ਵੀ ਸਾਥੀਆਂ ਨੇ ਇਸ ਕੰਮ ਵਿੱਚ ਸਾਡੀ ਮਦਦ ਕੀਤੀ ਤੇ ਇਸ ਕੰਮ ਨੂੰ ਨੇਪਰੇ ਚਾੜ੍ਹਨ ਵਿੱਚ, ਇਹਦਾ ਉਦਘਾਟਨ ਕਰਨ ਵਿੱਚ ਯੋਗਦਾਨ ਪਾਇਆ, ਉਹਨਾਂ ਸਾਰਿਆਂ ਦਾ ਹੀ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।